ਤੇ ਜਿਵੇਂ ਆਪਾਂ ਵੇਖਦੇ ਹਾਂ ਕਿ ਪੰਜਾਬ ਸਰਕਾਰ ਜਦ ਤੋਂ ਬਣੀ ਹੈਗੀ ਹੈ ਤੇ ਖੇਡਾਂ ਦੇ ਵੱਲ ਜਿਹੜਾ ਹੈਗਾ ਬਹੁਤ ਜ਼ਿਆਦਾ ਸਰਕਾਰ ਦਾ ਧਿਆਨ ਗਿਆ ਹੈਗਾ, ਤੇ ਆਪਾਂ ਪਿਛਲੇ ਦੋ ਸਾਲ ਤੋਂ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਹੈਗਾ ਉਹ ਕਰਾ ਰਹੇ ਹਾਂ। ਤੇ ਉਹਦੇ ਵਿੱਚ ਆਪਾਂ ਅ, ਬਠਿੰਡਾ ਦੀ ਤਰਫੋਂ ਜਿਹੜੀ ਹੈਗੀ ਹੈ ਬੇਨਤੀ ਕੀਤੀ ਗਈ ਸੀ ਕਿ ਜੀ ਇੱਥੇ ਸਾਡੇ ਕੋਲ ਲੇਕਸ ਹੈਗੀ ਹੈ ਤੇ ਇੱਥੇ ਸਾਨੂੰ ਰੋਇੰਗ ਦੇ ਕੰਪੀਟੀਸ਼ਨ ਜਾਂ ਵਾਟਰ ਸਪੋਰਟਸ ਜਿਹੜੀ ਹੈਗੀ ਆ ਉਹਦੀ ਫੈਸਿਲਿਟੀ ਕ੍ਰੀਏਟ ਕੀਤੀ ਜਾਵੇ। ਤੇ ਸਰਕਾਰ ਨੇ ਜਿਹੜੇ ਨਰਸਰੀਜ਼ ਬਣਾਉਣ ਦਾ ਜਿਹੜਾ ਟੀਚਾ ਲਿਆ ਹੈ, ਉਹਦੇ ਵਿੱਚ ਬਠਿੰਡਾ ਦੇ ਵਾਸਤੇ ਰੋਇੰਗ ਦੀ ਨਰਸਰੀ ਦੀ ਜਿਹੜੀ ਹੈਗੀ ਹੈ ਪ੍ਰਵਾਨਗੀ ਦਿੱਤੀ ਹੈ। ਤੇ ਉਹਦੇ ਵਾਸਤੇ ਆਪਾਂ ਹੁਣ ਤਿਆਰੀਆਂ ਕਰ ਰਹੇ ਹਾਂ ਕਿ ਉਹਦੀ ਪਰਮਨੈਂਟ ਇੱਥੇ ਇੱਕ ਇਨਫਰਾਸਟ੍ਰਕਚਰ ਤੇ ਫੈਸਿਲਿਟੀ ਜਿਹੜੀ ਹੈਗੀ ਹੈ ਉਹ ਆਪਾਂ ਕ੍ਰੀਏਟ ਕਰਾਂਗੇ ਇਸ ਸਾਲ ਵਿੱਚ। ਤੇ ਪਰ ਨਾਲ ਹੀ ਆਪਾਂ ਇਹ ਵੀ ਬੇਨਤੀ ਕੀਤੀ ਸੀ ਕਿ ਜੀ ਆਪਾਂ ਪਬਲਿਕ ਦਾ ਇਸ ਵੱਲ ਧਿਆਨ ਦਿਵਾਉਣ ਦੇ ਲਈ ਜਿਹੜਾ ਹੈਗਾ ਪਹਿਲਾ ਸਟੇਟ ਲੈਵਲ ਦਾ ਕੰਪੀਟੀਸ਼ਨ ਜਿਹੜਾ ਹੈਗਾ ਇੱਥੇ ਬਠਿੰਡਾ ਵਿੱਚ ਕਰਾ ਲਈਏ, ਤੇ ਸਰਕਾਰ ਨੇ ਅ, ਜ਼ਿਲ੍ਹੇ ਦੀ ਪ੍ਰਵਾਨਗੀ ਜਿਹੜੀ ਅ, ਬੇਨਤੀ ਜਿਹੜੀ ਹੈ ਕਿ ਉਹਨੂੰ ਪ੍ਰਵਾਨ ਕੀਤਾ। ਤੇ ਇਸ ਵਾਰ ਆਪਾਂ ਇਹ ਸੋਲ੍ਹਵਾਂ ਜਿਹੜਾ ਸਟੇਟ ਲੈਵਲ ਦਾ ਕੰਪੀਟੀਸ਼ਨ ਹੈ ਉਹ ਇੱਥੇ ਬਠਿੰਡਾ ਜ਼ਿਲ੍ਹਾ ਵਿੱਚ ਕਰ ਰਹੇ ਹਾਂ, ਤੇ ਬਠਿੰਡਾ ਦੀ ਅ, ਧਰਤੀ ਤੇ ਇਹ
ਰੋਇੰਗ ਚੈਂਪੀਅਨਸ਼ਿਪ ਸੋਲ੍ਹਵੀਂ ਕਰਵਾਈ ਜਾ ਰਹੀ ਹੈ। ਇਹ ਅ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਅ, ਬਠਿੰਡਾ ਅਤੇ ਖੇਡ ਵਿਭਾਗ ਬਠਿੰਡਾ ਅਤੇ ਡਿਸਟ੍ਰਿਕਟ ਰੋਇੰਗ ਐਸੋਸੀਏਸ਼ਨ ਦੇ ਸਹਿਯੋਗ ਨਾਲ ਕਰਵਾਈ ਜਾ ਰਹੀ ਹੈ। ਇਹ
ਤੇ ਕੀ ਕਹਿਣਾ ਚਾਹੁੰਦੇ ਬਾਰੇ ਤੁਸੀਂ ਗੇਮਾਂ ਬਾਰੇ?
ਇਹ ਗੇਮਾਂ ਬਾਰੇ ਜੀ ਸਾਡੇ ਬ- ਬਠਿੰਡੇ ਦੇ ਵਿੱਚ ਹੈ ਜਿਹੜੀ ਰੋਇੰਗ ਚੈਂਪੀਅਨਸ਼ਿਪ ਹੈ, ਪਹਿਲੀ ਵਾਰ ਹੋ ਰਹੀ ਹੈ ਅਤੇ ਇਹ ਕਾਫੀ ਸਮੇਂ ਤੋਂ ਮਤਲਬ ਇਹ ਵੀ ਐਸੋਸੀਏਸ਼ਨ ਵਾਲੇ ਟਰਾਈ ਕਰ ਰਹੇ ਸੀਗੇ, ਤਾਂ ਫਿਰ ਸਾਡੇ ਜਿਹੜੇ ਜ- ਜ਼ਿਲ੍ਹੇ ਦੇ ਐਮ ਐਲ ਏ ਸਾਹਿਬ ਆ ਲੋਕਲ ਆ ਨਾ, ਉਹਨਾਂ ਨੇ ਵੀ ਮਤਲਬ ਕੋਸ਼ਿਸ਼ ਕੀਤੀ, ਤਾਂ ਡਿਪਟੀ ਕਮਿਸ਼ਨਰ ਸਾਹਿਬ ਨੇ ਆਪਣੀ ਪੂਰੀ ਤਨੋ ਮਨੋ ਮਿਹਨਤ ਕਰਕੇ ਇਹ ਸਪੋਰਟਸ ਨਰਸਰੀ ਹੈ ਜਿਹੜੀ ਇੱਥੇ ਲੈ ਕੇ ਆਂਦੀ ਹੈ ਅਤੇ ਸਾਨੂੰ ਮਨਜ਼ੂਰੀ ਦਿੱਤੀ ਗਈ ਖੇਡ ਵਿਭਾਗ ਨੂੰ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਪੋਰਟਸ ਨਰਸਰੀ ਵੀ ਤੁਹਾਨੂੰ ਚੱਲਦੀਆਂ ਦੇਖਣਗੀਆਂ ਇੱਥੇ ਕਿਸ਼ਤੀਆਂ।
Hello hello. ਸੈਕਟਰੀ ਸਾਹਿਬ, ਦਸ ਨੰਬਰ ਰੇਸ ਰੋਪੜ ਏ ਚ ਕਰਿਓ। Okay, yes.
ਆਪਣੇ ਰੋਇੰਗ ਐਸੋਸੀਏਸ਼ਨ ਬਾਰੇ ਜਿਹੜੀ ਆਪਣੀ ਕਰਵਾਈ ਜਾ ਰਹੀ ਹੈ ਚੈਂਪੀਅਨਸ਼ਿਪ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਤੇ ਤੁਹਾਡੇ ਚੈਨਲ ਨੂੰ ਸਾਰੇ ਦੇਖਣ ਵਾਲੇ ਸੱਜਣਾਂ ਦਾ। ਇਹ ਮੈਂ ਦੱਸਣਾ ਚਾਹੁੰਦਾ ਹੈ ਵੀ ਜਿਹੜੀ ਰੋਇੰਗ ਆ ਤੇ ਇਹ ਜ਼ਿਆਦਾਤਰ ਪਹਿਲਾਂ ਰੋਪੜ ਔਰ ਚੰਡੀਗੜ੍ਹ ਦੇ ਵਿੱਚ ਹੀ ਪਾਪੂਲਰ ਸੀ ਜ਼ਿਆਦਾ, ਤੋਂ ਹੁਣ ਇਹ ਬੜਾ ਅਸੀਂ ਜ਼ਿਲ੍ਹਾ ਖੇਡ ਵਿਭਾਗ ਬਠਿੰਡਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਅਤੇ ਇੱਥੋਂ ਦੇ ਮੌਜੂਦਾ ਸ ਐਮ ਐਲ ਏ ਸਾਹਿਬ ਸਰਦਾਰ ਜਗਰੂਪ ਸਿੰਘ ਗਿੱਲ ਜਾਂ ਕਹਿ ਲਓ ਸਾਰਿਆਂ ਦੇ ਮਿਲੇ ਜੁਲੇ ਉਦਮਾਂ ਉਪਰਾਲਿਆਂ ਦਾ ਸਦਕਾ ਇਹ ਜਿਹੜੀ ਪਹਿਲੀ ਵਾਰ ਆ ਸੋਲ੍ਹਵੀਂ ਸਟੇਟ ਰੋਇੰਗ ਚੈਂਪੀਅਨਸ਼ਿਪ ਬਠਿੰਡਾ ਦੀ ਤਿੰਨ ਨੰਬਰ ਲੇਕ ਤੇ ਹੋ ਰਹੀ ਹੈ, ਜਿਹਦੇ ਵਿੱਚ ਵਿਸ਼ੇਸ਼ ਕਰਕੇ ਯੋਗਦਾਨ ਬੜਾ ਪਾਇਆ ਇੱਥੋਂ ਦੇ ਜਿਹੜੇ ਮੌਜੂਦਾ ਡਿਪਟੀ ਕਮਿਸ਼ਨਰ ਸਾਹਿਬ ਜਨਾਬ ਸ਼ੌਕਤ ਅਹਿਮਦ ਪਰੇ ਸਾਹਿਬ ਦਾ ਵੀ ਬੜਾ ਵੱਡਾ ਸਹਿਯੋਗ ਆ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਸਾਰਾ ਜਿਹੜਾ ਖੇਡ ਦਾ ਜਿਹੜਾ ਸਿਹਰਾ ਉਹਨਾਂ ਦੇ ਸਿਰ ਜਾਂਦਾ ਹੈ, ਕਿਉਂਕਿ ਰੋਇੰਗ ਐਸੋਸੀਏਸ਼ਨ ਦੇ ਪਾ ਕੋਲੇ ਇੰਨੀ ਪਾਵਰ ਨਹੀਂ ਹੁੰਦੀ ਕਿ ਇਸ 'ਤੇ ਪਰਮਿਸ਼ਨਾਂ ਦੀ ਜਾਂ ਹੋਰ ਆ।
ਡਬਲ ਸਕਲ ਜੇ ਦੋਨਾਂ ਬੋਟਾਂ ਨੇ ਤਾਂ ਆਊਟ ਕਰਿਓ, ਇੱਕ ਬੋਟ ਜਿੱਤ ਗਈ ਨਿਲ ਨਾ ਕਰ ਦਿਓ। ਜੂਨੀਅਰ ਮੈਨ ਡਬਲ ਸਕਲ ਬਠਿੰਡਾ ਤੇ ਮੋਗਾ, ਫਿਰੋਜ਼ਪੁਰ ਤੇ ਮੋਹਾਲੀ ਹੈ ਜੀ ਦਸ ਨੰਬਰ ਰੇਸ।
ਸੋ ਇਹਨਾਂ ਨੇ ਸਾਰਾ ਕਾਰਜ ਆਪਣੇ ਹੱਥਾਂ ਦੇ ਵਿੱਚ ਲੈ ਕਰਕੇ ਇਹ ਸਾਨੂੰ ਬੜਾ ਵੱਡਾ ਸਹਿਯੋਗ ਦਿੱਤਾ, ਜਿਨ੍ਹਾਂ ਦੇ ਸਹਿਯੋਗ ਦਾ ਸਦਕਾ ਅੱਜ ਇੱਥੇ ਇਹ ਜਿਹੜੀ ਸੋਲ੍ਹਵੀਂ ਸਟੇਟ ਰੋਇੰਗ ਚੈਂਪੀਅਨਸ਼ਿਪ ਹੋ ਰਹੀ ਆ।
ਅਗਲਾ ਸ਼ਡਿਊਲ ਦੇ ਦਿਓ ਰੇਸਾਂ ਦਾ, ਦੋ ਰਹਿ ਗਈ ਦੇ ਵਿੱਚ, ਅਗਲਾ ਸ਼ਡਿਊਲ ਦੇ ਦਿਓ।
ਸਾਰਾ ਇਹਨਾਂ ਦੇ ਅਸੀਂ ਇੱਥੋਂ ਦੇ ਜਿਹੜੇ ਸਾਡੇ ਖੇਡ ਅਫਸਰ ਡੀ ਐਸ ਓ ਸਾਹਿਬ ਸਰਦਾਰ ਪਰਮਿੰਦਰ ਸਿੰਘ ਜੀ, ਇਹਨਾਂ ਦਾ ਵੀ ਵਿਸ਼ੇਸ਼ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਜਿਸ ਦਿਨ ਦੇ ਆਏ ਆ ਤੇ ਸਾਡਾ ਇੱਕੋ ਹੀ ਮਕਸਦ ਸੀ ਕਿ ਇਹਨਾਂ ਨੇ ਆਪਣੀ ਖੇਡਾਂ ਦੇ ਵਿੱਚ ਇੱਕ ਨਵੀਂ ਖੇਡ ਜਿਹੜੀ ਐਡ ਕਰਨ ਦਾ ਕਿ ਰੋਇੰਗ ਨੂੰ ਆਪਾਂ ਚੰਡੀਗੜ੍ਹ ਤੋਂ ਬਾਅਦ ਲਿਆਵਾਂਗੇ ਇੱਥੇ
ਇਹ ਬਾਏ ਬਾਏ ਵਾਲੀਆਂ ਸਾਰੀਆਂ। ਹੈਲੋ, ਬਾਬਾ ਬਲਜੀਤ ਸਿੰਘ ਜੀ ਆਵਾਜ਼ ਸੁਣਦੇ ਹੋਣ ਤਾਂ ਸਾਡੇ ਤੇ ਤਰਸ ਕਰੋ।
ਤੇ ਇੱਥੇ ਇਹਨਾਂ ਦਾ ਲਿਆਵਾਂਗੇ ਰੋਇੰਗ ਜਿਹੜੀ ਹੈਗੀ ਆ ਇੱਥੇ ਲੈ ਕੇ ਆਉਣੀ ਆ। ਸੋ ਇਹਨਾਂ ਦੇ ਸਾਰਿਆਂ ਦੇ ਰਲਵੇਂ ਜੁਲਵੇਂ ਉਦਮ ਉਪਰਾਲਿਆਂ ਦਾ ਸਦਕਾ ਇੱਥੇ ਜਿਹੜੀ ਰੋਇੰਗ ਸੋਲ੍ਹਵੀਂ ਸਟੇਟ ਚੈਂਪੀਅਨਸ਼ਿਪ ਹੋ ਰਹੀ ਆ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।